ਨਿਊਜ਼ ਪੰਜਾਬ ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਆਪਣੀਆਂ ਗੱਡੀਆਂ ਦੇ ਸ਼ੀਸ਼ਿਆਂ ਤੇ ਫਾਸਟੈਗ ਨਾ ਲਗਾਉਣ ਵਾਲੇ ਹੁਣ ਸਾਵਧਾਨ ਹੋ ਜਾਣ, ਕਿਉਂਕਿ ਅਜਿਹਾ ਨਾ ਕਰਨ ਵਾਲਿਆਂ ਨੂੰ ਹੁਣ ਬਲੈਕਲਿਸਟ ਕੀਤਾ ਜਾਏਗਾ। ਇਸ ਬਾਰੇ National Highway Authority of India ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਫਾਸਟੈਗ ਦੀ ਜਿਹੜਾ ਹੈ ਪ੍ਰਮਾਣਿਕਤਾ ਤੇ ਸਿਸਟਮ ਨੂੰ ਯਕੀਨੀ ਬਣਾਉਣ ਦੇ ਲਈ ਇਹ ਕਦਮ ਜਿਹੜੇ ਨੇ ਚੁੱਕੇ ਗਏ ਨੇ।
ਗਵਰਨਮੈਂਟ ਦਾ ਜਿਹੜਾ ਨਵਾਂ ਸਰਕੂਲਰ ਹੈਗਾ ਐਨ ਐਚ ਏ ਆਈ ਦਾ, ਉਹਦੇ ਵਿੱਚ ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟੈਗ ਹੈ ਜਿਹੜਾ, ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ, ਨਹੀਂ ਪੇਸਟ ਕਰਦੇ ਜਾਂ ਨਹੀਂ ਚਿਪਕਾਉਂਦੇ ਹੈਗੇ, ਆਲਰੇਡੀ ਇੱਕ ਹਫ਼ਤੇ ਤੋਂ ਜਾਂ ਦਸ ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕ ਲਿਸਟ ਹੋ ਜਾਏਗਾ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ, ਮਤਲਬ ਕਹਿਣ ਦਾ ਕਿ ਇੱਕ ਫਾਸਟੈਗ, ਤੁਹਾਡੀ ਗੱਡੀ ਦਾ ਜਿਹੜਾ ਫਾਸਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ, ਤਾਂ ਕਿ ਕੱਲ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਇਨਕੁਆਇਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ। ਇਸ ਕਰਕੇ ਇੱਕ ਗੱਡੀ, ਵਨ ਵਹੀਕਲ ਵਨ ਫਾਸਟੈਗ ਹੈ ਜਿਹੜਾ, ਉਹ ਜ਼ਰੂਰੀ ਹੋ ਗਿਆ।
ਇਹਦੇ ਵਿੱਚ ਇਹ ਵੀ ਤਾਂ ਕਿਹਾ ਜਾ ਸਕਦਾ ਵੀ ਜਿਸ ਤਰ੍ਹਾਂ ਕਿ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨੂੰ ਖਾਸ ਜਦੀ।
ਹਾਂਜੀ। ਬਿਲਕੁਲ ਬਿਲਕੁਲ, ਉਹਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਾਡੀ ਹੈਲਪ ਕਰੇਗਾ ਐਂਡ ਰੋਡ ਯੂਜ਼ਰ the we help ਕਰੇਗਾ। ਇਹਦੇ ਨਾਲ ਸਮਾਂ ਵੀ ਬਚੇਗਾ ਤੇ ਜਿਹੜੀਆਂ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਹੈਗੀਆਂ ਕਈ ਵਾਰ ਪਲਾਜ਼ਾ ਤੇ ਤੁਸੀਂ ਦੇਖੀਆਂ ਹੀ ਹੋਣੀਆਂ, ਵਿਜ਼ੀਬਲ ਹੋ ਜਾਂਦੀਆਂ, ਇਹ ਪ੍ਰੋਬਲਮ ਤੋਂ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ।
ਤੇ ਜਿਹੜਾ ਇੱਕ ਨਵਾਂ ਸੀਗਾ ਕਿ ਸਾਲ ਦਾ ਤਿੰਨ ਹਜ਼ਾਰ ਹੈ, ਤੇ ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ। ਹਾਂਜੀ ਸਰ, ਉਹਦੀ ਵੀ ਜਾਣਕਾਰੀ ਤੁਹਾਨੂੰ ਪੂਰੀ ਦਿਆਂਗੇ। ਸਾਡੇ ਮਾਨਯ ਮੰਤਰੀ ਨਿਤਿਨ ਗਡਕਰੀ ਜੀ ਦਾ ਸੰਸਦ ਦੇ ਵਿੱਚ ਬਿਆਨ ਆਇਆ ਹੈਗਾ। ਉਹਨਾਂ ਨੇ ਪੰਦਰਾਂ ਅਗਸਤ ਤੋਂ ਐਨੂਅਲ ਪਾਸ ਆ ਜਿਹੜਾ ਉਹ ਲਾਂਚ ਕੀਤਾ ਹੈਗਾ ਆ, ਜਿਹੜਾ ਤਿੰਨ ਹਜ਼ਾਰ ਰੁਪਏ ਦੇ ਨਾਲ ਤੁਹਾਨੂੰ ਪੂਰੇ ਇੱਕ ਸਾਲ ਦਾ ਪਾਸ ਮਿਲੇਗਾ। ਉਹਦੇ ਵਿੱਚ ਓਨਲੀ ਤੁਸੀਂ ਐਨ ਐਚ ਏ ਆਈ ਦਾ ਪੂਰੇ ਭਾਰਤ ਦੇ ਵਿੱਚ ਕੋਈ ਵੀ ਪਲਾਜ਼ਾ ਹੋਵੇ, ਤੁਸੀਂ ਦੋ ਸੌ ਵਾਰ ਉਹਨੂੰ ਕ੍ਰਾਸ ਕਰ ਸਕਦੇ ਹੋ ਔਰ it means ਉਹ ਕੰਮ ਵੀ ਐਨ ਐਚ ਏ ਆਈ ਦੇ ਪਲਾਜ਼ਾ ਤੇ ਹੀ ਕਰੇਗਾ। ਅਦਰਵਾਈਜ਼ ਸਟੇਟ ਪਲਾਜ਼ਾ ਹੈਗਾ ਜਾਂ ਐਕਸਪ੍ਰੈਸ ਵੇ ਹੈਗਾ, ਉਹਦੇ ਤੇ ਉਹ ਵਰਕਿੰਗ ਨਹੀਂ ਕਰੇਗਾ। ਉਹਦੇ ਤੇ ਤੁਹਾਡੇ ਜੋ ਬੇਸਿਕ ਚਾਰजेस ਹੈਗੇ ਆ, ਉਹ ਤੁਹਾਡੇ ਉਹ ਲੱਗਣਗੇ।